ਮੈਂ ਇੱਕ ਦਿਨ ਕਿਤੇ ਪੜ੍ਹ ਰਹੀ ਸੀ ਕਿ ਜਦੋਂ ਤੁਹਾਡੀਆਂ ਲੱਤਾਂ ਖਿੱਚਣ ਵਾਲੇ, ਤੁਹਾਨੂੰ ਬਦਨਾਮ ਕਰਨ ਵਾਲੇ ਵਧੇਰੇ ਹੋਣ, ਤਾਂ ਕਿਤੇ ਨਾ ਕਿਤੇ ਤੁਹਾਡੀ ਜਿਹੜੀ ਕਾਮਯਾਬੀ ਹੈ ਜਾਂ ਤੁਹਾਡੀ ਸ਼ਖਸੀਅਤ ਜਿਹੜੀ ਹੈ ਉਹ ਉੱਪਰ ਉੱਠਦੀ ਜਾ ਰਹੀ ਹੈ। ਇਸ ਕਰਕੇ ਉਹਨਾਂ ਨੂੰ ਉਹ ਚੀਜ਼ਾਂ ਜਿਹੜੀਆਂ ਨੇ ਹਜ਼ਮ ਨਹੀਂ ਹੁੰਦੀਆਂ। ਜਦੋਂ ਅਜਿਹਾ ਹੋਣ ਲੱਗੇ ਤਾਂ ਬਹੁਤ ਸਤਰਕ ਹੋ ਜਾਵੋ, ਮਿਹਨਤ ਜ਼ਿਆਦਾ ਕਰਨੀ ਸ਼ੁਰੂ ਕਰੋ ਔਰ ਲੋਕਾਂ ਦੀ ਪਰਵਾਹ ਕਰਨੀ ਜਿਹੜੀ ਹੈ ਉਹਦੇ 'ਤੇ ਧਿਆਨ ਦੇਣਾ ਜ਼ਰੂਰੀ ਨਾ ਸਮਝੋ, ਕਿਉਂਕਿ ਜੇ ਇਹ ਅਜਿਹੇ ਲੋਕ ਜਿਹੜੇ ਹੁੰਦੇ ਨੇ, ਉਹ ਤੁਹਾਡਾ ਧਿਆਨ ਐਕਚੁਅਲੀ ਭਟਕਾਉਣਾ ਚਾਹੁੰਦੇ ਹੁੰਦੇ ਨੇ, ਤੁਹਾਡੇ ਕੰਮ ਦੇ ਵਿੱਚ ਜਿਹੜਾ ਵਿਘਨ ਪਾਉਣਾ ਚਾਹੁੰਦੇ ਨੇ ਔਰ ਤੁਹਾਨੂੰ ਉਸ ਕੰਮ ਨੂੰ ਬੰਦ ਕਰਨ ਦੇ ਲਈ ਮਜਬੂਰ ਕਰਦੇ ਨੇ ਕਿ ਤੁਸੀਂ ਉਹ ਕੰਮ ਬੰਦ ਕਰ ਦਿਓ। ਪਰ ਜੇਕਰ ਤੁਸੀਂ ਉਹਨਾਂ ਦੇ ਵੱਲ ਧਿਆਨ ਨਹੀਂ ਦਿਓਗੇ ਤੇ ਤੁਸੀਂ ਉਸ ਕੰਮ ਨੂੰ ਦੁੱਗਣੀ ਮਿਹਨਤ ਦੇ ਨਾਲ ਕਰੋ ਤੇ ਸਫਲਤਾ ਜਿਹੜੀ ਹੈ ਉਹਨੂੰ ਹੋਰ ਉਚੇਰੇ ਕਦਮ ਜਿਹੜੇ ਨੇ, ਸਫਲਤਾ ਵਾਲੇ ਕਦਮ ਜਿਹੜੇ ਨੇ ਹੋਰ ਵਧਾ ਲਓ, ਹੋਰ ਸਫਲ ਹੋਵੋ, ਹੋਰ ਮਿਹਨਤ ਕਰੋ, ਹੋਰ ਅੱਗੇ ਵਧੋ। ਕਿਉਂਕਿ ਉਹ ਲੋਕ ਉਹ ਨੇ ਜਿਹੜੇ ਤੁਹਾਡੇ ਨਾਲ ਨਫ਼ਰਤ ਕਰਦੇ ਨੇ ਜਾਂ ਤੁਹਾਡੇ ਤੋਂ ਸੜਦੇ ਨੇ। ਇਸ ਸਾੜੇ ਨੂੰ, ਇਸ ਨਫ਼ਰਤ ਨੂੰ ਜਿਹੜਾ ਹੈ ਉਹ ਪੋਜ਼ੀਟਿਵ ਲੈ ਕੇ ਚੱਲੋ, ਕਿਉਂਕਿ ਬਹੁਤ ਵਾਰੀ ਜਿਹੜੀਆਂ ਇਹ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ, ਤੁਹਾਨੂੰ ਮੋਟੀਵੇਟ ਕਰ ਦਿੰਦੀਆਂ ਨੇ, ਤੁਹਾਨੂੰ ਹਿੰਮਤ ਦੇ ਦਿੰਦੀਆਂ ਨੇ, ਤੁਹਾਨੂੰ ਇੱਕ ਜਿੱਦ ਦਿੰਦੀਆਂ ਨੇ, ਇੱਕ ਜਨੂੰਨ ਦਿੰਦੀਆਂ ਨੇ। ਉਹਨਾਂ ਚੀਜ਼ਾਂ ਨੂੰ ਤੁਸੀਂ ਲੈ ਕੇ ਅੱਗੇ ਵਧ ਸਕਦੇ ਹੋ। ਤੇ ਜੇ ਤੁਸੀਂ ਉਹਨਾਂ ਦੇ ਚੁੰਗਲ ਦੇ ਵਿੱਚ ਫਸ ਗਏ, ਜੋ ਉਹ ਕਰਨਾ ਚਾਹੁੰਦੇ ਨੇ, ਫਿਰ ਤੇ ਉਹ ਸਕਸੈਸ ਹੋ ਗਏ। ਜੇ ਤੁਸੀਂ ਆਪਣਾ ਕੰਮ ਕਰਨਾ ਬੰਦ ਕਰ ਦਿੱਤਾ ਜਾਂ ਤੁਸੀਂ ਕਿਸੇ ਵੀ ਫੀਲਡ ਵਿੱਚ ਕੰਮ ਕਰ ਰਹੇ ਹੋ ਜਾਂ ਕੋਈ ਸੋਚ ਰਹੇ ਹੋ ਜਾਂ ਕਿਸੇ ਵੀ ਜਗ੍ਹਾ ਦੇ ਉੱਤੇ ਤੁਹਾਡਾ ਨਾਮ ਬਣ ਰਿਹਾ ਹੈਗਾ, ਤੇ ਜੇ ਤੁਸੀਂ ਉਹ ਕੰਮ ਛੱਡ ਦਿੱਤਾ ਤੇ ਤੁਸੀਂ ਜ਼ੀਰੋ 'ਤੇ ਆ ਜਾਓਗੇ। ਤੇ ਇਹਦਾ ਸਿਰਫ ਤੇ ਸਿਰਫ ਇਹ ਹੈ ਕਿ ਉਹ ਆਪਣਾ ਮਕਸਦ ਪੂਰਾ ਕਰ ਗਏ ਤੇ ਤੁਸੀਂ ਫੇਲੀਅਰ ਵਾਲੀ ਕੈਟਾਗਰੀ ਦੇ ਵਿੱਚ ਆ ਗਏ। ਸੋ ਜਦੋਂ ਵੀ ਅਜਿਹਾ ਹੋਣ ਲੱਗੇ ਤੇ ਇੱਕ ਸੋਚ ਲੈ ਲਓ ਕਿ ਹਾਂ, ਕੁਦਰਤ ਨੇ ਮੈਨੂੰ ਸਫਲਤਾ ਵਾਲੀ ਇੱਕ ਪੌੜੀ ਜਿਹੜੀ ਹੈ ਉਹ ਚੜ੍ਹਾ ਦਿੱਤਾ, ਇੱਕ ਪੌੜੀ ਦਾ ਜਿਹੜੀ ਡੰਡਾ ਹੈ ਜਾਂ ਪੌੜੀ ਦਾ ਪੌੜ ਜਿਹੜਾ ਹੈ ਉਹ ਮੈਂ ਚੜ੍ਹ ਗਿਆ, ਇੱਕ ਸਟੈਪ ਚੜ੍ਹ ਗਿਆ। ਇਸ ਕਰਕੇ ਕਦੇ ਵੀ ਜਦੋਂ ਕੋਈ ਤੁਹਾਨੂੰ ਅਜਿਹੇ ਹਾਲਾਤਾਂ ਦੇ ਵਿੱਚ ਪਾਉਂਦਾ, ਘਬਰਾਉਣਾ ਨਹੀਂ ਚਾਹੀਦਾ ਮੇਰੇ ਹਿਸਾਬ ਦੇ ਨਾਲ। ਪਰ ਹਿਊਮਨ ਬੀਇੰਗ ਹੈ, ਇੱਕ ਵਾਰੀ ਤੁਸੀਂ ਹਿੱਲਦੇ ਜ਼ਰੂਰ ਹੋ, ਪਰ ਤਸੱਲੀ ਦੇ ਨਾਲ ਬੈਠ ਕੇ ਸੋਚੋ ਜ਼ਰੂਰ ਕਿ ਮੈਂ ਜੋ ਕਰ ਰਿਹਾ ਹੈਗਾ, ਮੇਰਾ ਮਕਸਦ ਕੀ ਹੈ, ਜਾਂ ਇਹਦੇ ਨਾਲ ਕਿਸੇ ਨੂੰ ਨੁਕਸਾਨ ਹੋ ਰਿਹਾ ਜਾਂ ਕਿਸੇ ਨੂੰ ਫਾਇਦਾ ਹੋ ਰਿਹਾ। ਜੇ ਵਧੇਰੇ ਲੋਕ ਜਿਹੜੇ ਨੇ ਉਹਨਾਂ ਨੂੰ ਫਾਇਦਾ ਹੋ ਰਿਹਾ ਜਾਂ ਵਧੇਰੇ ਲੋਕ ਜਿਹੜੇ ਨੇ ਉਹ ਉਸ ਚੀਜ਼ ਨੂੰ ਹਜ਼ਮ ਕਰ ਰਹੇ ਨੇ, ਜੇ ਤੁਸੀਂ ਲਿਖਦੇ ਹੋ ਜਾਂ ਕਵਿਤਾ ਲਿਖਦੇ ਹੋ ਜਾਂ ਕੁਛ ਵੀ ਕਰਦੇ ਹੋ, ਸੋਸ਼ਲ ਵਰਕ ਕਰਦੇ ਹੋ, ਜੇ ਉਹਦੇ ਨਾਲ ਲੋਕਾਂ ਨੂੰ ਫਾਇਦਾ ਹੋ ਰਿਹਾ ਤੇ ਦੋ ਚਾਰ ਲੋਕ ਜਿਹੜੇ ਨੇ ਉਹ ਹੁੰਦੇ ਹੀ ਹੁੰਦੇ ਨੇ ਜਿਹੜੀਆਂ ਲੱਤਾਂ ਖਿੱਚਣ ਵਾਸਤੇ ਕੁਦਰਤ ਨੇ ਬਣਾਏ ਹੁੰਦੇ ਨੇ। ਸੋ ਉਹਨਾਂ ਦੀ ਪਰਵਾਹ ਕਰਨੀ ਛੱਡ ਦਿਓ।
ਸਗੋਂ ਬਹੁਤੇ ਇਮਾਨਦਾਰੀ ਦੇ ਨਾਲ, ਬਹੁਤੀ ਮਿਹਨਤ ਦੇ ਨਾਲ ਕੰਮ ਕਰੋ, ਤਾਂ ਕਿ ਉਹਨਾਂ ਦੇ ਮੂੰਹ ਦੇ ਉੱਤੇ ਇੱਕ ਤਰ੍ਹਾਂ ਦਾ, ਪਤਾ ਨਹੀਂ ਲਫ਼ਜ਼ ਵਰਤਣਾ ਚਾਹੀਦਾ ਕਿ ਨਹੀਂ, ਕਿ ਮੂੰਹ 'ਤੇ ਚਪੇੜ ਹੀ ਅਸੀਂ ਕਹਿ ਦਿੰਦੇ ਹਾਂ ਪੰਜਾਬੀ ਦੇ ਵਿੱਚ, ਕਿ ਉਹਦੇ ਮੂੰਹ ਦੇ ਉੱਤੇ ਚਪੇੜ ਹੋਵੇ, ਕਿ ਜਦੋਂ ਤੁਸੀਂ ਹੋਰ ਸਫਲਤਾ ਦੀਆਂ ਸੀੜੀਆਂ ਚੜ੍ਹਦੇ ਹੋ। ਜੇ ਕੁਦਰਤ ਨੇ ਤੁਹਾਨੂੰ ਇੰਨਾ ਕੁਛ ਦਿੱਤਾ ਹੈ, ਇੰਨੀ ਹਿੰਮਤ ਦਿੱਤੀ ਹੈ ਕਿ ਤੁਸੀਂ ਸੋਸ਼ਲ ਕੰਮ ਕਰ ਸਕਦੇ ਹੋ, ਤੁਸੀਂ ਲੋਕਾਂ ਦੀ ਮਦਦ ਕਰ ਸਕਦੇ ਹੋ, ਤੇ ਫਿਰ ਕੁਦਰਤ ਤੁਹਾਡੇ ਨਾਲ ਖੜ੍ਹੀ ਹੈ। ਸੋ ਇਹਨਾਂ ਨੂੰ ਲੱਤਾਂ ਖਿੱਚਣ ਵਾਲਿਆਂ ਦੀ ਜਿਹੜੀ ਸੋਚ ਹੈ, ਉਹ ਉਨੀ ਹੈ, ਉਹ ਸਮਝ ਆਪਣੀ ਵਰਤਦੇ ਨੇ। ਉਹਨਾਂ ਨੂੰ ਈਰਖਾ ਵੀ ਹੈ, ਉਹ ਸਾੜਾ ਵੀ ਹੈ। ਹੋ ਸਕਦਾ ਉਹ ਉਸ ਜਗ੍ਹਾ ਦੇ ਉੱਤੇ ਆਉਣ ਲਈ ਉਹਨਾਂ ਨੂੰ ਅਜੇ ਬਹੁਤ ਮਿਹਨਤ ਕਰਨੀ ਪਵੇ, ਜਾਂ ਉਹ ਉਸ ਫੀਲਡ ਦੇ ਵਿੱਚ ਜਾਂ ਉਸ ਤਰ੍ਹਾਂ ਦੀ ਮਿਹਨਤ ਨਾ ਹੀ ਕਰ ਸਕਦੇ ਹੋਣ, ਜਾਂ ਕੁਦਰਤ ਨੇ ਉਹਨਾਂ ਨੂੰ ਉਹ ਕੈਲੀਬਰ ਹੀ ਨਾ ਦਿੱਤਾ ਹੋਵੇ, ਜਾਂ ਕੁਦਰਤ ਉਹਨਾਂ ਦੇ ਨਾਲ ਅਜੇ ਨਾ ਖੜ੍ਹੀ ਹੋਵੇ, ਕਿਉਂਕਿ ਅਖੀਰ 'ਚ ਤਾਂ ਸਾਰਾ ਕੁਛ ਕੁਦਰਤ ਦੇ ਹੱਥਾਂ ਦੇ ਵਿੱਚ ਹੁੰਦਾ। ਸੋ ਇਹਨੂੰ ਪੋਜ਼ੀਟਿਵ ਲੈਣਾ ਚਾਹੀਦਾ। ਜੇ ਤੁਹਾਡਾ ਕੋਈ ਕ੍ਰਿਟੀਸਿਜ਼ਮ ਕਰਦਾ, ਕੋਈ ਗੱਲ ਨਹੀਂ, ਜਿਹੜੇ ਚੰਗੇ ਨੇ, ਜਿਹੜੇ ਤੁਹਾਡੇ ਨਾਲ ਜੁੜੇ ਹੋਏ ਨੇ, ਤੁਹਾਡੇ ਵਿਚਾਰਾਂ ਦੇ ਨੇ, ਜੇ ਉਹਨਾਂ ਨੂੰ ਵੀ ਕੋਈ ਇਹ ਕਹਿੰਦਾ ਆ ਕਿ ਉਹ ਮਾੜਾ ਹੈ ਜਾਂ ਉਹ ਗਲਤ ਹੈ ਜਾਂ ਕੁਛ ਵੀ ਹੈ, ਜੇ ਤੇ ਉਹ ਤੁਹਾਡੇ ਵਿਚਾਰਾਂ ਦੇ ਨਾਲ ਐਕਚੁਅਲੀ ਸਹਿਮਤ ਹੈ ਤੇ ਉਹਦਾ ਅਸਰ ਨਹੀਂ ਹੋਏਗਾ ਉਹਦੇ ਉੱਤੇ, ਜੋ ਵੀ ਦੂਸਰਾ ਤੁਹਾਡੀਆਂ ਲੱਤਾਂ ਖਿੱਚਣ ਵਾਲਾ ਹੈ। ਤੇ ਜੇ ਉਹਦਾ ਅਸਰ ਕਬੂਲ ਗਿਆ ਤੇ ਚੰਗਾ ਹੈ, ਫਿਰ ਉਹ ਤੁਹਾਨੂੰ ਛੱਡ ਗਿਆ, ਤੁਹਾਨੂੰ ਪਤਾ ਲੱਗ ਗਿਆ ਕਿ ਉਹ ਤੁਹਾਡੇ ਨਾਲ ਖੜ੍ਹਾ ਨਹੀਂ ਹੈ। ਇਹ ਵੀ ਕੁਦਰਤ ਸ਼ਾਨ ਨਾਲ ਮਾਰਨ ਦਾ ਇੱਕ ਕੰਮ ਕਰਦੀ ਹੁੰਦੀ। ਸੋ ਮਿਹਨਤ ਕਰੋ, ਇਮਾਨਦਾਰੀ ਦੇ ਨਾਲ ਕੰਮ ਕਰੋ। ਕੁਦਰਤ ਹਮੇਸ਼ਾ ਇਮਾਨਦਾਰੀ ਨਾਲ ਜਿਹੜਾ ਕੰਮ ਕਰਦਾ, ਉਹਦੇ ਨਾਲ ਹਮੇਸ਼ਾ ਖੜ੍ਹੀ ਹੁੰਦੀ ਹੈ। ਔਰ ਲੱਤਾਂ ਖਿੱਚਣ ਵਾਲਿਆਂ ਦੀ ਪਰਵਾਹ ਉਨੀ ਕੁ ਕਰੋ ਜਿੰਨੀ ਕੁ ਤੁਹਾਡੇ ਕੀਤੇ ਹੋਏ ਕੰਮਾਂ ਦੇ ਉੱਤੇ ਉਹ ਭਾਰੂ ਨਾ ਪਵੇ ਜਾਂ ਤੁਹਾਡਾ ਨੁਕਸਾਨ ਨਾ ਹੋਵੇ। ਔਰ ਕਦੇ ਵੀ ਆਪਣਾ ਜਿਹੜਾ ਕਦਮ ਹੈ, ਉਹਨੂੰ ਪਿੱਛੇ ਨੂੰ ਨਾ ਖਿੱਚੋ, ਕਿਉਂਕਿ ਜਦੋਂ ਤੁਸੀਂ ਇੱਕ ਵਾਰੀ ਕਦਮ ਪਿੱਛੇ ਨੂੰ ਖਿੱਚ ਲਿਆ ਤੇ ਫਿਰ ਉਹ ਬਾਰ-ਬਾਰ ਤੁਹਾਨੂੰ ਇੰਨਾ ਹੇਠਾਂ ਸਿੱਟ ਦੇਣਗੇ ਕਿ ਤੁਹਾਨੂੰ ਖੂਹ 'ਚ ਪਾ ਦੇਣਗੇ ਉਹ। ਸੋ ਖੂਹ 'ਚ ਪੈਣ ਨਾਲੋਂ ਬੈਟਰ ਹੈ ਕਿ ਆਪਣੇ ਕਦਮ ਅੱਗੇ ਨੂੰ ਕਰੋ ਤੇ ਤਾਂਹ ਨੂੰ ਜਿਹੜਾ ਹੈ ਚੋਟੀ ਵੱਲ ਨੂੰ ਜਾਓ ਤੇ ਸਰ ਕਰੋ ਹਰ ਇੱਕ ਜਿਹੜੀ ਮੰਜ਼ਿਲ ਹੈ ਉਹਦੇ ਤੇ। ਸੋ ਵਿਚਾਰ ਜ਼ਰੂਰ ਕਰਿਓ, ਘਬਰਾਉਣਾ ਨਹੀਂ ਔਰ ਖੁਸ਼ ਰਹੋ, ਆਬਾਦ ਰਹੋ ਔਰ ਹਿੰਮਤ ਦੇ ਨਾਲ, ਇਮਾਨਦਾਰੀ ਦੇ ਨਾਲ ਜੋ ਵੀ ਤੁਹਾਨੂੰ ਕੁਦਰਤ ਨੇ ਜ਼ਿੰਮੇਵਾਰੀ ਸੌਂਪੀ ਹੈ, ਉਹਦੇ ਵੱਲ ਚੱਲੋ। ਕ੍ਰਿਟੀਸਿਜ਼ਮ ਜਿਹੜਾ ਹੈ ਉਹਨੂੰ ਪੋਜ਼ੀਟਿਵ ਲਵੋ ਔਰ ਅੱਗੇ ਵਧਦੇ ਜਾਓ। Thank you, ਸ਼ੁਕਰੀਆ, ਮਿਹਰਬਾਨੀ।